ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਕਿਰਪਾਲ ਸਿੰਘ ਛਿੱਤ। ਅਸੀਂ ਇਸ ਵੇਲੇ ਪਿੰਡ ਛਿੱਤ ਦੇ ਵਿੱਚ ਸਾਡੇ ਪਿੰਡ ਦੇ ਗ੍ਰੰਥੀ ਸਾਹਿਬਾਨ ਨੇ ਬਾਬਾ ਦਲਵਿੰਦਰ ਸਿੰਘ ਜੀ। ਬਾਬਾ ਦਲਵਿੰਦਰ ਸਿੰਘ ਜੀ ਲੰਮੇ ਸਮੇਂ ਤੋਂ ਪਿੰਡ ਦੇ ਵਿੱਚ ਰਹਿ ਰਹੇ ਨੇ ਤੇ ਪਿੰਡ ਦੇ ਵਿੱਚ ਹੀ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਇਹ ਸੇਵਾਵਾਂ ਵੀ ਨਿਭਾ ਰਹੇ ਨੇ। ਸਵੇਰ ਤੇ ਸ਼ਾਮ ਦੀਆਂ ਸੇਵਾਵਾਂ ਨਿਭਾਉਂਦੇ ਨੇ ਨਿਤਨੇਮ ਦੀਆਂ, ਹੋਰ ਵੀ ਜਿਹੜੀਆਂ ਜਿਹੜੀਆਂ ਸੇਵਾਵਾਂ ਗੁਰੂ ਘਰ ਦੇ ਵਿੱਚ ਸਮੇਂ ਸਿਰ ਕਰਨੀਆਂ ਪੈਂਦੀਆਂ ਨੇ, ਬੜੇ ਪਿਆਰ ਤੇ ਉਤਸ਼ਾਹ ਦੇ ਨਾਲ ਨਿਭਾਉਂਦੇ ਨੇ। ਗੁਰੂ ਘਰ ਦੇ ਬੜੇ ਪ੍ਰੇਮੀ ਨੇ ਗੁਰਮੁਖ ਪਿਆਰੇ। ਪਰ ਇੱਕ ਸਮੱਸਿਆ ਬੜੀ ਵੱਡੀ ਆ ਇਹਨਾਂ ਵਾਸਤੇ ਕਿ ਇਹਨਾਂ ਦੇ ਕੋਲ ਸਿਰ ਤੇ ਛੱਤ ਨਹੀਂ ਹੈਗੀ। ਇਹਨਾਂ ਕੋਲ ਘਰ ਸਿਰ ਤੇ ਛੱਤ ਨਹੀਂ ਹੈਗੀ ਤੇ ਜੋ ਬੜੇ ਲੰਮੇ ਸਮੇਂ ਤੋਂ ਤਕਰੀਬ ਤਕਰੀਬਨ ਕੋਈ ਚਾਲੀ ਤੋਂ ਪੰਜਾਹ ਸਾਲ ਦਾ ਸਮਾਂ ਹੋ ਚੁੱਕਿਆ ਸੀ ਜਿਹੜੇ ਇਹਨਾਂ ਦੇ ਬਜ਼ੁਰਗਾਂ ਨੇ ਬਾਲਿਆਂ ਵਾਲੀਆਂ ਛੱਤਾਂ ਪਾਈਆਂ ਸਨ ਤੇ ਉਹ ਬਰਸਾਤ ਜਦੋਂ ਆਉਂਦੀ ਸੀ ਉਹ ਛੱਤਾਂ ਚੋਂਦੀਆਂ ਨੇ, ਛੱਤਾਂ ਚੋ ਕੇ ਸਾਰਾ ਪਾਣੀ ਅੰਦਰ ਪੈਂਦਾ ਸੀ ਔਰ ਬੜੀਆਂ ਪਰੇਸ਼ਾਨੀਆਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਸੀ। ਜਿਸ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ ਉਹ ਗੁਰੂ ਘਰ ਕੋਈ ਜ਼ਿਆਦਾ ਕਮਾਈ ਨਹੀਂ ਗੀ ਉੱਥੇ ਬਾਬਾ ਜੀ ਨੂੰ ਹੈਗੀ, ਥੋੜੀ ਜਿਹੀ ਸੇਵਾ ਜਿਹੜੀ ਉਹ ਮਿਲਦੀ ਹੈ, ਜੋ ਮਿਲਦੀ ਹੈ ਉਹਦੇ ਨਾਲ ਹੀ ਸੱਤ ਵਚਨ ਕਹਿ ਕੇ ਤੇ ਆਪਣਾ ਟਾਈਮ ਜਿਹੜਾ ਉਹ ਬਤੀਤ ਕਰ ਲੈਂਦੇ ਨੇ। ਮੈਂ ਜਥੇਬੰਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਬਲਬੀਰ ਸਿੰਘ ਜੀ ਜਥੇਦਾਰ ਨੇ, ਮੈਂ ਉਹਨਾਂ ਨੂੰ ਇਸ ਵੀਡੀਓ ਦੁਆਰਾ ਬੇਨਤੀ ਕਰਾਂਗਾ ਕਿ ਉਹ ਬਾਬਾ ਜੀ ਦੀ ਮਦਦ ਕਰਨ। ਘਰ ਜਿਹੜਾ ਇਹਨਾਂ ਦਾ ਢਹਿ ਚੁੱਕਿਆ ਵਾ ਬਰਸਾਤਾਂ ਦਾ ਕਰਕੇ ਤੇ ਫਿਰ ਇਹਨਾਂ ਨੂੰ ਢਾਉਣਾ ਪੈ ਗਿਆ ਤੇ ਜਿਹੜਾ ਥੋੜਾ ਬਹੁਤਾ ਮਲਬਾ ਨਿਕਲਿਆ ਸੀ ਉਹਦੇ ਵਿੱਚੋਂ ਪੁਰਾਣੀਆਂ ਇੱਟਾਂ ਉਹਨਾਂ ਨੇ ਨੀਹਾਂ ਭਰ ਲਈਆਂ ਨੇ, ਪਰ ਅੱਗੇ ਕੋਈ ਵੀ ਕਿਸੇ ਵੀ ਪਾਸਿਓਂ ਜਿਹੜੀ ਆ ਇਹਨਾਂ ਨੂੰ ਕਮਾਈ ਦਾ ਨਾ ਤੇ ਕੋਈ ਇਹਨਾਂ ਦਾ ਹੋਰ ਕੋਈ ਸਾਧਨ ਆ ਤੇ ਨਾ ਕਿਸੇ ਪਾਸਿਓਂ ਇਹਨਾਂ ਨੂੰ ਕੋਈ ਪੈਸਾ ਆਇਆ ਵਾ, ਨਾ ਕੋਈ ਪੈਸਾ ਇਹਨਾਂ ਨੂੰ ਆ ਰਿਹਾ ਵਾ। ਪਰ ਇਸ ਵੇਲੇ ਇਹ ਮੁਸੀਬਤ ਦੇ ਵਿੱਚ ਫਸ ਚੁੱਕੇ ਨੇ। ਬਰਸਾਤਾਂ ਹੋ ਰਹੀਆਂ ਨੇ, ਮੀਂਹ ਪੂਰੇ ਜ਼ੋਰਾਂ ਨਾਲ ਪੈਂਦਾ, ਪਰ ਇਹਨਾਂ ਦੇ ਸਿਰ ਤੇ ਕੋਈ ਛੱਤ ਨਹੀਂ ਹੈਗੀ। ਬਾਬਾ ਦਲਵਿੰਦਰ ਸਿੰਘ ਜੀ ਦੇ ਨਾਲ ਅਸੀਂ ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਜਿਹੜੀ ਹੁਣ ਸਮੱਸਿਆ ਇਸ ਵੇਲੇ ਆ ਰਹੀ ਆ, ਉਹ ਤੇ ਸਾਨੂੰ ਸਾਰਿਆਂ ਨੂੰ ਪਤਾ ਵੀ ਸਮੱਸਿਆ ਜਦੋਂ ਘਰ ਨਹੀਂ ਹੁੰਦਾ, ਬਰਸਾਤ ਹੁੰਦੀ ਆ ਤੇ ਉਦੋਂ ਸਮੱਸਿਆਵਾਂ ਹੀ ਸਮੱਸਿਆਵਾਂ ਹੁੰਦੀਆਂ। ਜਿਹਦੇ ਨਾਲ ਗੱਲ ਕਰਦੇ ਹਾਂ ਦਲਵਿੰਦਰ ਸਿੰਘ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਾਰੀ ਨਗਰ ਨੂੰ ਪਤਾ ਵਾ ਤੁਹਾਡੀ ਸਮੱਸਿਆ ਦਾ ਕਿ ਤੁਹਾਡਾ ਘਰ ਜਿਹੜਾ ਉਹ ਢਹਿ ਚੁੱਕਿਆ ਹੈ ਤੇ ਤੁਸੀਂ ਉਸ ਘਰ ਦੀ ਉਸਾਰੀ ਸ਼ੁਰੂ ਕੀਤੀ ਹੈ।
ਹਾਂਜੀ। ਹਾਂਜੀ।
ਥੋੜਾ ਜਿਹਾ ਮੈਂ ਵੀ ਦੇਖਿਆ ਕਿ ਆ ਨੀਹਾਂ ਭਰੀਆਂ ਨੇ ਤੁਸੀਂ, ਪਰ ਜਿਹੜੀਆਂ ਨੀਹਾਂ ਭਰੀਆਂ ਨੇ ਇਹ ਇੱਟਾਂ ਜਿਹੜੀਆਂ ਨੇ ਤੁਹਾਡੀਆਂ ਪੁਰਾਣੀਆਂ ਇੱਟਾਂ ਦੀਆਂ ਤੁਸੀਂ ਨੀਹਾਂ ਭਰੀਆਂ ਕਿ ਜਾਂ ਤੁਸੀਂ ਨਵੀਂ ਇੱਟ ਮੰਗਾਈ ਹੈ?
ਇਹ ਵਾਹਿਗੁਰੂ ਪੁਰਾਣੀਆਂ ਇੱਟਾਂ ਜਿਹੜੀਆਂ ਨਿਕਲੀਆਂ ਸਨ ਉਹਦੇ ਵਿੱਚੋਂ ਉਹਦੀਆਂ ਨੀਹਾਂ ਭਰਤੀਆਂ ਬਾਕੀ ਚਲੋ ਨਗਰ ਵਾਲੇ ਕਹਿ ਰਹੇ ਨੇ ਕਿ ਆਪਾਂ ਬਾਬਾ ਜੀ ਤੁਹਾਡੀ ਮਦਦ ਕਰਾਂਗੇ, ਜਦੋਂ ਮਦਦ ਕਰਨਗੇ ਉਦੋਂ ਫਿਰ ਉੱਪਰ ਚੁੱਕ ਦੇਵਾਂਗੇ।
ਬਾਬਾ ਜੀ, ਹੁਣ ਤੁਸੀਂ ਘਰ ਜਿਹੜਾ ਉਹ ਤੁਹਾਡਾ ਢੱਠ ਗਿਆ ਵਾ, ਤੁਸੀਂ ਢਾਹ ਦਿੱਤਾ ਵਾ ਜਾਂ ਜਾਂ ਉਹ ਢਹਿ ਗਿਆ ਵਾ ਬਰਸਾਤਾਂ ਦੇ ਨਾਲ, ਹੁਣ ਤੁਹਾਡਾ ਇਸ ਵੇਲੇ ਜਿਹੜਾ ਬਸੇਰਾ ਉਹ ਕਿੱਥੇ ਆ?
ਉਹ ਵਾਹਿਗੁਰੂ ਜੀ ਕਿਸੇ ਦੇ ਘਰ ਵਾ। ਚਲੋ ਉਹ ਵੀ ਉਹਨਾਂ ਨੇ ਬੜੀ ਮਿਹਰਬਾਨੀ ਕੀਤੀ ਹੈ, ਉਹਨਾਂ ਦਾ ਇੱਕ ਅੱਧਾ ਕਮਰਾ ਖਾਲੀ ਸੀ, ਉਹ ਕਹਿੰਦੇ ਤੁਸੀਂ ਇੱਥੇ ਰਹੀ ਜਾਓ। ਪਰ ਕਿਸੇ ਦੇ ਘਰ ਇਹਨਾਂ 'ਚ ਰਹਿਣਾ, ਸੇਵਾ ਨਿਭਾਉਣ ਦੇ ਵਿੱਚ ਵੀ ਬੜੀ ਮੁਸ਼ਕਲ ਆਉਂਦੀ ਹੈ ਮੈਨੂੰ। ਕਿਸੇ ਦੇ ਘਰ ਉਹ ਸੁੱਤੇ ਹੁੰਦੇ ਨੇ, ਮੈਂ ਤਿੰਨ ਵਜੇ ਜਾਗਣਾ ਹੁੰਦਾ, ਇਸ਼ਨਾਨ ਪਾਣੀ ਕਰਨਾ ਹੁੰਦਾ, ਇਸ ਕਰਕੇ ਕਿਸੇ ਦੇ ਘਰ ਵਿੱਚ ਰਹਿ ਕੇ ਬੜੀ ਮੁਸ਼ਕਲ ਹੋ ਰਹੀ ਹੈ। ਸੋ ਮੈਂ ਬੇਨਤੀ ਕਰਦਾ ਕਿ ਮੇਰੀ ਮਦਦ ਕਰਕੇ ਉਹ ਘਰ ਜਿਹੜਾ ਮੇਰਾ ਢਹਿ ਗਿਆ ਉਹਨੂੰ ਬਣਾਇਆ ਜਾਵੇ।
ਇਹ ਜਿਹੜੀਆਂ ਤੁਸੀਂ ਨੀਹਾਂ ਭਰੀਆਂ ਨੇ, ਇਹ ਤੁਹਾਡੇ ਕੋਲ ਖਰਚਾ ਫਿਰ ਨੀਹਾਂ ਦਾ ਜਿਹੜਾ ਇਹ ਪਿੰਡ ਵਾਲਿਆਂ ਦਿੱਤਾ ਜਾਂ ਪ੍ਰਬੰਧਕ ਕਮੇਟੀ ਨੇ ਦਿੱਤਾ ਗੁਰੂ ਘਰ ਦੀ, ਜਾਂ ਤੁਸੀਂ ਕੋਲੋਂ ਖਰਚ ਕੀਤਾ ਹੈ?
ਇਹ ਜੀ ਕੋਲੋਂ ਖਰਚ ਕੀਤਾ ਗਿਆ, ਬਾਕੀ ਥੋੜ੍ਹੀ ਬਹੁਤੀ ਜੀ ਪੁਰਾਣੀ ਇੱਟ ਸੀ ਉਹਨੂੰ ਲਾਇਆ ਗਿਆ। ਉਹਦੇ ਵਿੱਚ ਖਰਚ ਵੀ ਇੱਦਾਂ ਕਿ ਜਿਹੜਾ ਮਿਸਤਰੀ ਲੱਗਾ ਉਹ ਮੇਰਾ ਰਿਸ਼ਤੇਦਾਰ ਆ, ਉਹਦੀ ਜੋ ਮਜ਼ਦੂਰੀ ਬਾਅਦ 'ਚ ਦਿੱਤੀ ਜਾਵੇਗੀ। ਵਾਹਿਗੁਰੂ ਜੀ ਸਾਡੇ ਬੜੇ ਸਤਿਕਾਰਯੋਗ ਸਰਪੰਚ ਅਵਤਾਰ ਸਿੰਘ ਜੀ, ਉਹਨਾਂ ਦਾ ਯਾਰ ਰੇਤ ਬਜਰੀ ਸੀਮੈਂਟ ਦਾ ਕਾਰੋਬਾਰ ਹੈ, ਉਹਦੇ ਵਿੱਚ ਉਹਨਾਂ ਨੇ ਮੇਰੀ ਮਦਦ ਕੀਤੀ ਹੈ ਕਿ ਜਦੋਂ ਤੁਹਾਡੇ ਕੋਲ ਪੈਸੇ ਆਉਣਗੇ ਉਦੋਂ ਦੇ ਦਿਓ। ਤੇ ਜਿਹੜੀਆਂ ਸਾਡੇ ਪੁਰਾਣੀਆਂ ਇੱਟਾਂ ਨਿਕਲੀਆਂ ਸਨ ਗਾਰੇ ਵਾਲੀਆਂ, ਉਹਨਾਂ ਨੂੰ ਸਾਫ਼ ਸੂਫ ਕਰਕੇ ਅਸੀਂ ਆਪ ਹੀ ਨਾਲ ਲੱਗ ਕੇ ਮਿਹਨਤ ਮੁਹਨਤ ਕਰਕੇ ਸਰਪੰਚ ਸਾਹਿਬ ਕੋਲ ਰੇਤ ਸੀਮੈਂਟ ਲੈ ਕੇ ਉਹਨਾਂ ਦੀਆਂ ਨੀਹਾਂ ਭਰ ਦਿੱਤੀਆਂ ਹਨ। ਅੱਗੇ ਹੁਣ ਜਿੱਦਾਂ ਜਿੱਦਾਂ ਕੋਈ ਮਦਦ ਹੋਵੇਗੀ ਉਸੇ ਤਰ੍ਹਾਂ ਸਾਰੀ।
ਬਾਬਾ ਜੀ, ਤੁਹਾਡੇ ਕੋਲ ਇਸ ਵੇਲੇ ਜਿਹੜਾ ਵਾ ਕਿੰਨੀ ਕੁ ਬਜਟ, ਕਿੰਨਾ ਕੁ ਤੁਹਾਡੇ ਕੋਲ ਆਪਣੇ ਕੋਲ ਪੈਸੇ ਕਿੰਨੇ ਕੁ ਨੇ?
ਬਜਟ ਤੇ ਹੁਣ ਵਾਹਿਗੁਰੂ ਕੋਈ ਨਹੀਂ ਹੈ, ਜਿਹੜਾ ਹੈਗਾ ਉਹ ਲੱਗ ਚੁੱਕਾ, ਬਾਕੀ ਤਾਂ ਹੁਣ ਉਧਾਰ ਹੀ ਸਰਪੰਚ ਸਾਹਿਬ ਕਿਰਪਾ ਕਰ ਰਹੇ ਨੇ।
ਬਾਬਾ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਸੇਵਾ ਨਿਭਾ ਰਹੇ ਜੇ, ਕਿੰਨੇ ਕੁ ਸਾਲਾਂ ਤੋਂ ਨਿਭਾ ਰਹੇ ਜੇ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ?
ਚੌਦਾਂ ਸਾਲ ਹੋ ਗਏ ਆ ਵਾਹਿਗੁਰੂ ਜੀ।
ਚੌਦਾਂ ਸਾਲ ਹੋ ਗਏ ਨੇ ਤੁਹਾਨੂੰ ਸੇਵਾ ਨਿਭਾਉਂਦਿਆਂ ਨੂੰ।
ਹਾਂਜੀ।
ਤੁਹਾਨੂੰ ਕਿੰਨੀ ਸੇਵਾ ਮਿਲਦੀ ਹੈ ਇੱਥੋਂ ਗੁਰਦੁਆਰਾ ਸਾਹਿਬ ਤੋਂ?
ਉੱਥੋਂ ਜੀ ਮਹੀਨੇ ਦਾ ਕੋਈ ਤਿੰਨ ਸਾਢੇ ਤਿੰਨ ਹਜ਼ਾਰ ਰੁਪਈਆ ਬਣ ਜਾਂਦਾ।
ਹੋਰ ਇਸ ਤੋਂ ਇਲਾਵਾ ਕੀ ਮਿਲਦਾ ਜੀ?
ਉਸ ਤੋਂ ਇਲਾਵਾ ਕੋਈ ਛੇ ਮਹੀਨਿਆਂ ਦੀ ਘਰ ਪ੍ਰਤੀ ਤਿੰਨ ਸੌ ਰੁਪਈਆ ਨਾਲ ਲਾਈ ਸੀ, ਜਿਹਦੇ ਵਿੱਚੋਂ ਬਹੁਤੇ ਘਰ ਦਿੰਦੇ ਹੀ ਨਹੀਂ।
ਜੀ।
ਹਾਂਜੀ, ਉਹ ਕੁਝ ਘਰ ਦਿੰਦੇ ਹਨ ਛੇ ਮਹੀਨੇ ਤਿੰਨ ਸੌ ਰੁਪਈਆ, ਸਾਰੇ ਘਰ ਨਹੀਂ ਦਿੰਦੇ।
ਠੀਕ।
ਇਸ ਕਰਕੇ ਇਨਕਮ ਦਾ ਸਾਧਨ ਜਰਾ ਘੱਟ ਹੋਣ ਕਰਕੇ ਉਹ ਘਰ ਨਹੀਂ ਬਣਿਆ, ਬਜ਼ੁਰਗਾਂ ਨੇ ਬਣਾਇਆ ਸੀ।
ਕਿੰਨੇ ਪਰਿਵਾਰਕ ਮੈਂਬਰ ਜੀ ਬਾਬਾ ਜੀ?
ਅਸੀਂ ਜੀ ਦੋ ਮੇਰੇ ਬੇਟੇ ਨੇ, ਇੱਕ ਮੇਰੀ ਨੂੰਹ ਰਾਣੀ ਤੇ ਇੱਕ ਪੋਤੀ, ਅਸੀਂ ਦੋਵੇਂ ਜੀ ਛੇ ਜੀ ਹਾਂ ਜੀ। ਗੁਰੂ ਘਰ ਦੀ ਸੇਵਾ ਨਿਭਾਉਂਦਾ, ਪਾਠ ਕਰਦਾ ਜੀ, ਤੇ ਨਿੱਕਾ ਮੁੰਡਾ ਕਿਸੇ ਨੇ ਦੁਕਾਨ ਤੇ ਲੱਗਾ, ਕੈਮਰੇ ਵਾਲਾ ਕੰਮ ਕਰਦਾ, ਫੋਟੋਗ੍ਰਾਫੀ ਦਾ ਕੰਮ ਸਿੱਖਦਾ।
ਜੀ। ਬਾਬਾ ਜੀ, ਤੁਹਾਡਾ ਜਿਹੜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਆ, ਗੁਰਦੁਆਰਾ ਸਾਹਿਬ ਬਹੁਤ ਵਧੀਆ ਬਣਾਇਆ ਜਾ ਰਿਹਾ ਵਾ, ਮੇਰੇ ਖਿਆਲ ਘੱਟੋ ਘੱਟ ਤੋਂ ਦਸ ਮਰਲੇ ਥਾਂ ਵਲਿਆ ਹੋਊਗਾ।
ਨਹੀਂ, ਸਵਾ ਕਨਾਲ ਜੀ।
ਸਵਾ ਕਨਾਲ ਜਗ੍ਹਾ ਮਿਲੀ ਹੈ।
ਹਾਂਜੀ।
ਸਵਾ ਕਨਾਲ ਦੇ ਵਿੱਚ ਲੰਗਰ, ਸੌਰੀ, ਦਰਬਾਰ ਸਾਹਿਬ ਦਾ ਹਾਲ ਬਣਾਇਆ ਜਾ ਰਿਹਾ ਗੁਰੂ ਸਾਹਿਬ ਜੀ ਲਈ।
ਹਾਂਜੀ।
ਉਹ ਲਗਾਤਾਰ ਬੜੇ ਲੰਮੇ ਸਮੇਂ ਤੋਂ ਜਿਹੜੀਆਂ ਉਹ ਸੇਵਾਵਾਂ ਚੱਲ ਰਹੀਆਂ ਨੇ, ਉਗਰਾਹੀਆਂ ਚੱਲ ਰਹੀਆਂ ਨੇ।
ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਫੰਡ ਵੀ ਹੋਵੇਗਾ, ਤੁਹਾਨੂੰ ਉਸ ਫੰਡ ਦੇ ਵਿੱਚੋਂ ਕਮੇਟੀ ਨੇ ਮਦਦ ਨਹੀਂ ਕੀਤੀ?
ਹਾਂਜੀ। ਨਹੀਂ ਜੀ, ਕੋਈ ਮਦਦ ਨਹੀਂ ਕੀਤੀ ਗਈ।
ਜਾਂ ਤੁਹਾਨੂੰ ਉਹਨਾਂ ਨੇ ਮਦਦ ਵਾਸਤੇ ਜਿਹੜੀ ਕੋਲੋਂ ਮਦਦ ਕੀਤੀ ਹੋਵੇ ਜਾਂ ਪਿੰਡ ਦੇ ਵਿੱਚੋਂ ਕੋਈ ਮਦਦ ਕਰਕੇ ਦਿੱਤੀ ਹੋਵੇ?
ਨਹੀਂ ਜੀ, ਹੋਰ ਕਮੇਟੀ ਨੇ ਕੋਈ ਨਹੀਂ ਦਿੱਤੀ। ਉੱਦਾਂ ਚਲੋ ਨਗਰ ਵਾਸੀਆਂ ਦਾ ਧੰਨਵਾਦ ਹੋ ਸਕਦਾ ਉਹ ਦੇ ਸਕਦੇ।
ਬਾਬਾ ਜੀ, ਕਮੇਟੀ ਮਦਦ ਕਰਨ ਵਾਸਤੇ ਤੁਹਾਡੇ ਤਿਆਰ ਹੈ ਕਿ ਨਹੀਂ ਤਿਆਰ? ਜਾਂ ਤੁਸੀਂ ਕਮੇਟੀ ਨੂੰ ਇਹ ਗੱਲ ਕਹੀ ਸੀ ਵੀ ਮੈਂ ਘਰ ਬਣਾਉਣਾ ਵਾ ਤੇ ਮੇਰੀ ਕੋਈ ਮਦਦ ਕੀਤੀ ਜਾਵੇ?
ਨਹੀਂ, ਜਦੋਂ ਘਰ ਇਹ ਢਹਿ ਗਿਆ ਸੀ ਉਦੋਂ ਕਮੇਟੀ ਨੇ ਅਨਾਉਂਸਮੈਂਟ ਕਰਤੀ ਕਿ ਗੁਰੂ ਘਰ ਦਾ ਫੰਡ ਜਿਹੜਾ ਉਹ ਪੰਜ ਹਜ਼ਾਰ ਰਹਿ ਚੁੱਕਾ। ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਪੁੱਛਣਾ ਨਹੀਂ ਕੀਤਾ ਕਿ ਜਦੋਂ ਉਹਨਾਂ ਅਨਾਉਂਸ ਹੀ ਕਰਤਾ ਵੀ ਪੰਜ ਹਜ਼ਾਰ ਰਹਿ ਚੁੱਕਾ ਤੇ ਗੁਰੂ ਘਰ ਦੀ ਸੇਵਾ ਉਹਨਾਂ ਨੇ ਆਰੰਭ ਕਰ ਦਿੱਤੀ, ਹਜ਼ਾਰ ਰੁਪਇਆ ਘਰ ਪ੍ਰਤੀ ਲਾਤਾ, ਗੁਰੂ ਘਰ ਫਰਸ਼ ਪੈਣਾ ਹੈ।
ਤੁਹਾਡੇ ਵਾਸਤੇ ਹਜ਼ਾਰ ਰੁਪਈਆ ਘਰ ਭਰਤੀ ਇਹਨਾਂ ਨੇ ਲਾਇਆ ਕਿ ਜਾਂ ਇਹਨਾਂ ਨੇ ਗੁਰੂ ਘਰ ਵਾਸਤੇ ਸੇਵਾ ਕਰਨ ਵਾਸਤੇ ਲਾਇਆ?
ਉਹ ਵਾਹਿਗੁਰੂ ਗੁਰੂ ਘਰ ਸੇਵਾ ਕਰਨ ਵਾਸਤੇ ਲਾਇਆ।
ਹੁਣ ਬਾਬਾ ਜੀ ਇਸ ਵੇਲੇ ਤਾਂ ਤੁਸੀਂ ਜਿਹੜਾ ਘਰ ਆਪਣਾ ਤੁਹਾਡਾ ਘਰ ਬਣਾਓਗੇ, ਉਹ ਕਿਹੜੇ ਤਰੀਕੇ ਦੇ ਨਾਲ ਬਣਾਓਗੇ?
ਉਹ ਤੇ ਹੁਣ ਜੀ ਇਹਦਾ ਬੇਨਤੀਆਂ ਹੀ ਆ, ਸਤਿਗੁਰੂ ਕਿਰਪਾ ਕਰੇ ਕਿਸੇ ਤੇ, ਕੋਈ ਮਾਇਆ ਦੇਗਾ ਤਾਂ ਹੀ ਬਣੇਗਾ।
ਬਾਬਾ ਜੀ, ਫਿਰ ਹੁਣ ਜਿਹੜਾ ਤੁਹਾਡੀ ਇਹ ਮਕਾਨਾਂ ਦੀ ਉਸਾਰੀ ਆ, ਤੁਹਾਡੇ ਕੋਲ ਮਾਇਆ ਕੋਈ ਨਹੀਂ, ਕਮੇਟੀ ਤੁਹਾਡੀ ਕੋਈ ਸਪੋਰਟ ਨਹੀਂ ਕਰ ਰਹੀ ਤੇ ਨਗਰ ਦੇ ਵਿੱਚੋਂ ਸਪੋਰਟ ਵਾਸਤੇ ਤੁਹਾਨੂੰ ਕੁਝ ਲੋਕਾਂ ਨੇ ਹਾਮੀ ਭਰੀ ਹੋਵੇਗੀ। ਮਕਾਨ ਤੁਹਾਡੇ ਢਹਿ ਗਏ ਨੇ, ਉਸਾਰੀ ਸ਼ੁਰੂ ਕਰ ਦਿੱਤੀ ਗਈ ਆ, ਪਰ ਕਮੇਟੀ ਤੁਹਾਡੀ ਸਪੋਰਟ ਕੋਈ ਨਹੀਂ ਕਰ ਰਹੀ ਗੁਰਦੁਆਰਾ ਸਾਹਿਬ ਦੇ। ਉਹ ਹੋ ਸਕਦਾ ਉਹ ਪਹਿਲਾਂ ਹੀ ਤੁਹਾਨੂੰ ਜ਼ਿਆਦਾ ਪੈਸੇ ਦੇ ਰਹੇ ਆ ਤਾਂ ਕਰਕੇ ਨਹੀਂ ਕਰ ਰਹੇ ਵੀ ਉਹਨਾਂ 'ਚੋਂ ਤੁਸੀਂ ਬਚਾ ਕੇ ਰੱਖਣੇ ਸੀ। ਤੇ ਪਿੰਡ ਵਾਲੇ ਤੁਹਾਡੀ ਸਪੋਰਟ ਕਰਨਗੇ ਪਰ ਥੋੜੀ ਬਹੁਤੀ ਘਰ ਕਰਨਗੇ, ਕੁਝ ਨਹੀਂ ਵੀ ਕਰਨਗੇ। ਤੁਹਾਡੀ ਇਹ ਉਸਾਰੀ ਜਿਹੜੀ ਹੈ ਕਿਹੜੇ ਤਰੀਕੇ ਦੇ ਨਾਲ ਹੁਣ ਸਿਰੇ ਚੜੇਗੀ?
ਉਹ ਵਾਹਿਗੁਰੂ ਜੀ, ਚਲੋ ਸੰਗਤਾਂ ਨੇ ਥੋੜ੍ਹਾ ਬਹੁਤ ਕਿਹਾ, ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਨਗਰ ਦੀਆਂ ਸੰਗਤਾਂ ਨੇ ਵੀ ਆਪਾਂ ਥੋੜ੍ਹਾ ਬਹੁਤ ਤੁਹਾਡਾ ਸਾਥ ਦੇਵਾਂਗੇ, ਜ਼ਰੂਰ ਦੇਵਾਂਗੇ, ਸੇਵਾ ਨਿਭਾਵਾਂਗੇ। ਤੇ ਤੁਸੀਂ ਵੀ ਧਾਰਮਿਕ ਜਿਹੜੀਆਂ ਸੰਗਤਾਂ ਹਨ, ਬਲਬੀਰ ਸਿੰਘ ਬੀਰ ਸਿੰਘ ਮੁਸ਼ਲ, ਉਹਨਾਂ ਨੂੰ ਤੁਸੀਂ ਬੇਨਤੀ ਕੀਤੀ ਹੈ। ਸੋ ਮੈਂ ਵੀ ਬੇਨਤੀ ਕਰਦਾ ਹਾਂ ਕਿ ਉਹ ਸਰਕਾਰ ਕਮੇਟੀ ਦੇ ਪ੍ਰਧਾਨ ਹਨ, ਉਹ ਕੋਈ ਮੇਰੀ ਮਦਦ ਕਰਨ ਜੋ ਇਹ ਘਰ ਬਣ ਸਕੇ।
ਬਾਬਾ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਸੇਵਾ ਨਿਭਾ ਰਹੇ, ਤੁਹਾਨੂੰ ਕਮੇਟੀ ਜਿਹੜੀ ਆ ਉਹ ਮਾਇਆ ਤਨਖਾਹ ਦਿੰਦੀ ਆ ਮਹੀਨੇ ਬਾਅਦ ਕਿ ਜਾਂ ਤੁਸੀਂ ਖੁੱਲੇ ਪੈਰੇ ਦੇ ਵਿੱਚ ਸੇਵਾ ਨਿਭਾ ਰਹੇ ਜੇ?
ਇਹ ਵਾਹਿਗੁਰੂ ਖੁੱਲੇ ਪੈਰੇ ਦੇ ਵਿੱਚ ਸੇਵਾ ਹੈ, ਜਿੰਨਾ ਕੁ ਕਿਉਂਕਿ ਗਰੀਬ ਘਰ ਵੀ ਬੜੇ ਹਨ, ਚੰਗੇ ਵੀ ਹਨ, ਤੇ ਜਿੰਨਾ ਕੁ ਹੁੰਦਾ ਹੈ ਸੰਗਰਾਂਦ ਉਹਨਾਂ ਮੈਨੂੰ ਦਿੱਤੀ ਹੈ ਕਿ ਉਹਦੇ ਵਿੱਚ ਤੁਸੀਂ ਕੜਾਹ ਪ੍ਰਸ਼ਾਦ ਬਣਾ ਕੇ ਬਾਕੀ ਜਿੰਨੇ ਬੱਚੇ ਉਹ ਰੱਖ ਲੈਣੇ ਨੇ। ਬਸ ਇਹੋ ਕੋਈ ਦੋ ਢਾਈ ਹਜ਼ਾਰ ਰੁਪਈਆ ਬਚਦਾ ਤੇ ਕੁਝ ਉਹਨਾਂ ਆਟੇ ਵੱਲੋਂ ਕਿਹਾ, ਕੋਈ ਘਰ ਖਾਧਾ ਜਾਂਦਾ, ਕੋਈ ਹਜ਼ਾਰ ਦਾ ਨਾਲ ਉਹ ਰੱਖਦਾ, ਸਾਢੇ ਕੁ ਤਿੰਨ ਹਜ਼ਾਰ ਰੁਪਈਆ ਮਹੀਨਾ ਹੋ ਜਾਂਦਾ ਜੀ।
ਗੁਰੂ ਪਿਆਰਿਓ, ਆਪ ਜੀ ਨੇ ਸੁਣਿਆ ਕਿ ਬਾਬਾ ਜੀ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਹੈ ਤੇ ਬਾਬਾ ਜੀ ਤੋਂ ਤੁਸੀਂ ਸੁਣਿਆ ਕਿ ਬਾਬਾ ਜੀ ਚੌਦਾਂ ਸਾਲ ਤੋਂ, ਗਿਆਨੀ ਦਲਵਿੰਦਰ ਸਿੰਘ ਜੀ ਚੌਦਾਂ ਸਾਲ ਤੋਂ ਗੁਰਦੁਆਰਾ ਸਾਹਿਬ ਵਿਖੇ ਸੇਵਾਵਾਂ ਨਿਭਾ ਰਹੇ ਨੇ।
ਔਰ ਚੌਦਾਂ ਸਾਲ ਸੇਵਾਵਾਂ ਨਿਭਾਉਣ ਤੋਂ ਬਾਅਦ ਬਾਬਾ ਜੀ ਦੇ ਕੋਲ ਇੱਕ ਛੱਤ ਵੀ ਨਹੀਂ ਹੈਗੀ, ਘਰ ਨਹੀਂ ਹੈਗਾ, ਥਾਂ ਜਗ੍ਹਾ ਹੈਗੀ ਇਹਨਾਂ ਦੇ ਬਜ਼ੁਰਗਾਂ ਦੀ, ਪਰ ਜਿਹੜੀ ਪੰਜਾਹ ਸਾਲ ਪਹਿਲਾਂ ਘਰ ਬਣੇ ਸਨ ਉਹ ਢਹਿ ਢੇਰੀ ਹੋ ਗਿਆ ਤੇ ਘਰ ਚੋਂਦਾ ਸੀ, ਬੁਰੀ ਹਾਲਾਤ ਸਨ, ਬਾਲੇ ਗਲ ਗਏ ਸੀ, ਉਹ ਢਹਿ ਕੇ ਢੇਰੀ ਹੋ ਗਿਆ ਤੇ ਬਾਬਾ ਜੀ ਨੇ ਉਹਨੂੰ ਮਲਬੇ ਨੂੰ ਚੁੱਕ ਕੇ ਅੱਗੇ ਪਿੱਛੇ ਕਰਕੇ ਤੇ ਨੀਹਾਂ ਭਰ ਦਿੱਤੀਆਂ। ਜੋ ਥੋੜੇ ਬਹੁਤੇ ਪੈਸੇ ਇਹਨਾਂ ਨੇ ਚੁੱਕੇ ਚੁਕਾਏ ਨੇ, ਕੁਝ ਨਗਰ ਤੋਂ ਰੇਤ, ਬਜਰੀ, ਸੀਮੈਂਟ ਜਿਹੜੇ ਕਾਰੋਬਾਰ ਕਰਦੇ ਨੇ ਸਾਡੇ ਨਗਰ ਦੇ, ਉਹਨਾਂ ਦੇ ਕੋਲੋਂ ਲੈ ਕੇ ਤੇ ਇਹਨਾਂ ਨੇ ਆਪਣਾ ਜਿਹੜਾ ਉਹ ਕਾਰੋ ਨੀਹਾਂ ਭਰ ਲਈਆਂ ਨੇ। ਹੁਣ ਜਿਹੜਾ ਬੰਦਾ ਤਿੰਨ ਹਜ਼ਾਰ ਪੈਂਤੀ ਸੌ ਰੁਪਈਆ ਜਿਹਨੂੰ ਮਿਲਦਾ, ਵਿੱਚ ਹੀ ਆਟਾ ਪਾ ਕੇ ਗੁਰਦੁਆਰਾ ਸਾਹਿਬ ਤੋਂ ਜਿਹੜਾ ਖਾਣ ਨੂੰ ਆਟਾ ਮਿਲਦਾ, ਉਹਦਾ ਵੀ ਉਹਦੀ ਵੀ ਕੈਲਕੂਲੇਸ਼ਨ ਕੀਤੀ ਜਾਂਦੀ ਹੈ, ਤੇ ਉਹ ਬੰਦਾ ਗੁਰੂ ਘਰ ਦੇ ਵਿੱਚ ਕਿੰਨੀਆਂ ਕੁ ਸੇਵਾਵਾਂ ਨਿਭਾਵੇਗਾ, ਕਿੱਥੇ ਸੇਵਾ ਕਰੇਗਾ ਉਹ? ਅੱਜ ਬਹੁਤੇ ਗ੍ਰੰਥੀ ਸਿੰਘਾਂ ਦੀ, ਜਿਹੜੇ ਵਧੀਆ ਗ੍ਰੰਥੀ ਸਿੰਘ ਨੇ, ਉਹਨਾਂ ਦੀ ਹਾਲਤ ਐਸੀ ਬਣ ਚੁੱਕੀ ਆ, ਕੋਈ ਦੋ ਹਜ਼ਾਰ, ਕੋਈ ਤਿੰਨ ਹਜ਼ਾਰ, ਕੋਈ ਦੋ ਹਜ਼ਾਰ, ਕੋਈ ਤਿੰਨ ਹਜ਼ਾਰ ਰੁਪਈਆ ਦੇ ਰਿਹਾ, ਪਰ ਅਸੀਂ ਆਪਣੀਆਂ ਪ੍ਰਧਾਨਗੀਆਂ ਦੀ ਖਾਤਰ, ਚੌਧਰਾਂ ਦੀ ਖਾਤਰ ਗੁਰਦੁਆਰਾ ਸਾਹਿਬ ਨਵੇਂ ਤੋਂ ਨਵੇਂ, ਨਵੇਂ ਤੋਂ ਨਵੇਂ ਤਿਆਰ ਕਰੀ ਜਾਂਦੇ ਆ। ਬਾਬਾ ਜੀ ਦੀ ਜ਼ਬਾਨੀ ਸੁਣਿਆ ਤੁਸੀਂ, ਮੈਂ ਵੀ ਇਸੇ ਨਗਰ 'ਚ ਹੀ ਰਹਿਣ ਵਾਲਾ, ਸਵਾ ਕਨਾਲ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਹਾਲ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ, ਪਰ ਗ੍ਰੰਥੀ ਸਿੰਘ ਜਿਹਨੇ ਸੇਵਾ ਨਿਭਾਉਣੀ ਆ, ਚੌਦਾਂ ਸਾਲ ਤੋਂ ਸੇਵਾ ਨਿਭਾ ਰਿਹਾ, ਉਹਦੇ ਕੋਲ ਇੱਕ ਕਮਰਾ ਵੀ ਨਹੀਂ ਜੀ ਹੈਗਾ। ਆਉਣ ਵਾਲੇ ਹਾਲਾਤਾਂ ਦੇ ਵਿੱਚ, ਸਮੇਂ ਦੇ ਵਿੱਚ ਗ੍ਰੰਥੀ ਬਣਨ ਨੂੰ ਬਿਲਕੁਲ ਕੋਈ ਤਿਆਰ ਨਹੀਂ ਆ, ਤੇ ਜਿਹੜੇ ਗੁਰੂ ਘਰਾਂ ਦੇ ਪ੍ਰਬੰਧਕ ਨੇ ਉਹਨਾਂ ਦੇ ਜਵਾਕ ਜਿਹੜੇ ਆ ਉਹ ਆਪ ਕਦੇ ਗ੍ਰੰਥੀ ਬਣਨ ਨੂੰ ਤਿਆਰ ਨਹੀਂ ਜੇ ਹੈਗੇ ਤੇ ਨਾ ਉਹ ਗ੍ਰੰਥੀ ਬਣਦੇ ਨੇ, ਕਿ ਉਹਨਾਂ ਨੂੰ ਪਤਾ ਹੈ ਕਿ ਗ੍ਰੰਥੀਆਂ ਦੀ ਹਾਲਤ ਕੀ ਹੋ ਰਹੀ ਆ। ਮੈਂ ਬੇਨਤੀ ਕਰਾਂਗਾ ਇਸ ਵੀਡੀਓ ਦੇ ਦੁਆਰਾ, ਭਰਾਵੋ ਗੁਰਦੁਆਰਾ ਸਾਹਿਬ ਬਣਾਉਣੇ ਬੰਦ ਕਰੋ, ਬਹੁਤ ਗੁਰਦੁਆਰਾ ਸਾਹਿਬ ਬਣ ਗਏ ਨੇ। ਗੁਰਦੁਆਰਾ ਸਾਹਿਬ ਦੀਆਂ ਸੇਵਾਵਾਂ ਨਿਭਾਉਣ ਵਾਸਤੇ ਗ੍ਰੰਥੀ ਸਿੰਘ ਤਿਆਰ ਕਰ ਲਓ, ਗੁਰੂ ਘਰਾਂ ਦੀਆਂ ਕਮੇਟੀਆਂ ਤਿਆਰ ਕਰ ਲਓ ਕਿ ਜਿਹੜੀਆਂ ਗ੍ਰੰਥੀ ਦਾ ਸਹਿਯੋਗ ਦੇਣ, ਜਿਹੜੇ ਗੁਰੂ ਘਰ ਦੀ ਗੁਰਮਤ ਦੀ ਗੁਰਮਤ ਤੋਂ ਜਾਣੂ ਹੋਣ, ਗੁਰ ਇਤਿਹਾਸ ਤੋਂ ਜਾਣੂ ਹੋਣ, ਗੁਰ ਮਰਜ਼ਾਦਾ ਤੋਂ ਜਾਣੂ ਹੋਣ, ਅਜਿਹੀਆਂ ਕਮੇਟੀਆਂ ਗੁਰੂ ਘਰਾਂ ਦੇ ਵਿੱਚ ਤਿਆਰ ਕਰੋ। ਇਹ ਨਾ ਗੱਲ ਕਰੋ ਕਿ ਇਹ ਕਟਿੰਗ ਵਾਲਾ ਸਿਰ ਮੁੰਨਦਾ, ਮੂੰਹ ਮੁੰਨਦਾ ਤੇ ਗਰਾਈ ਦਿੰਦਾ ਤੇ ਕਮੇਟੀ ਦੇ ਵਿੱਚ ਵੀ ਦਾਖਲ ਹੋਣਾ ਚਾਹੀਦਾ। ਉਹਨਾਂ ਕੋਲ ਨਾ ਲਓ ਗਰਾਈ, ਕੋਈ ਗੱਲ ਨਹੀਂ, ਪਰ ਗੁਰੂ ਘਰ ਦੀ ਮਰਜ਼ਾਦਾ ਨੂੰ ਬਰਕਰਾਰ ਰੱਖੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਾਹਿਬ ਨੇ ਨਗਰ ਛਿੱਤ ਦੇ ਸਰਦਾਰ ਅਵਤਾਰ ਸਿੰਘ ਜੀ ਤੇ ਬਾਬਾ ਜੀ ਦੀ ਸਪੋਰਟ ਕਾਫੀ ਕਰ ਰਹੇ ਨੇ। ਰੇਤ, ਬਜਰੀ, ਸੀਮੈਂਟ ਜਿੱਥੋਂ ਤੱਕ ਇਹਨਾਂ ਦੀ ਪਹੁੰਚ ਪੈਂਦੀ ਆ, ਉਧਾਰ ਜਾਂ ਨਗਦ, ਆਪ ਵੀ ਉਧਾਰ ਕੀਤਾ ਹੋਇਆ ਇਹਨਾਂ ਨੇ, ਬਾਬਾ ਜੀ ਨੂੰ ਉਧਾਰ ਸਮਾਨ ਵੀ ਲੈ ਕੇ ਦੇ ਰਹੇ ਨੇ ਬਾਜ਼ਾਰ ਦੇ ਵਿੱਚੋਂ, ਹੈ ਤੇ ਕਰਜ਼ਾ ਹੀ ਆ ਬਾਬਾ ਜੀ ਦੇ ਸਿਰ ਤੇ। ਤੇ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਬਾਬਾ ਜੀ ਦੀ ਛੱਤ ਪਾਉਣ ਵਾਸਤੇ, ਸਿਰ ਢੱਕਣ ਵਾਸਤੇ ਕੀ ਉਪਰਾਲਾ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ।
ਜੀ ਸਰਪੰਚ ਸਾਹਿਬ ਜੀ, ਆਪਣੇ ਨਗਰ ਦੇ ਗ੍ਰੰਥੀ ਸਿੰਘ ਨੇ ਦਲਵਿੰਦਰ ਸਿੰਘ ਜੀ, ਇਹਨਾਂ ਦੇ ਘਰ ਦੀ ਛੱਤ ਨਹੀਂ ਹੈਗੀ। ਇਹਨਾਂ ਦੀ ਛੱਤ ਪਾਉਣ ਵਾਸਤੇ ਕੀ ਉਪਰਾਲਾ ਕਰਨਾ ਚਾਹੀਦਾ, ਕੀ ਹੋਣਾ ਚਾਹੀਦਾ? ਕਿਉਂਕਿ ਇਹਨਾਂ ਦੇ ਕੋਲ ਮਾਇਆ ਹੈ ਨਹੀਂ ਗੀ।
ਇਹ ਤਾਂ ਸ- ਇਹ ਤਾਂ ਬਾਬਾ ਜੀ ਸਾਰੇ ਨਗਰ ਨੂੰ ਹੀ ਰਲ ਕੇ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਬਾਕੀ ਨਗਰ ਸਹਿਮਤ ਵੀ ਇਹਨਾਂ ਨਾਲ, ਜਿੰਨਾ ਜਿੰਨਾ ਕਿਹਦਾ ਸਰਦਾ ਬਣਦਾ ਉਹ ਜ਼ਰੂਰ ਦੇਣਗੇ। ਬਾਕੀ ਇਹ ਆ ਵੀ ਇੰਨੇ ਥੋੜ੍ਹੇ ਥੋੜ੍ਹੇ ਪੈਸਿਆਂ ਨਾਲ ਇਹ ਗੱਲ ਨਹੀਂ ਬਣਨੀ, ਕਿਉਂਕਿ ਪੈਸੇ ਬਹੁਤ ਜ਼ਿਆਦਾ ਲੱਗਣੇ ਆ। ਇਹਦੇ ਬਾਹਰੋਂ ਕੋਈ ਸੰਸਥਾ ਜਾਂ ਕੋਈ ਹੋਰ ਬਾਹਰ ਦਾ ਕੋਈ ਐਨ ਆਰ I Baba ji ਦੀ ਮਦਦ ਕਰੇ, ਫੇਰ ਇਹਨਾਂ ਦੀ ਛੱਤ ਪੈ ਸਕਦੀ ਆ। ਪਿੰਡ ਵਾਲੇ ਸਹਿਯੋਗ ਪੂਰਾ ਦੇਣ ਦੇ, ਜਿੰਨੇ ਵੀ ਜੋਗੇ ਹੈਗੇ ਕਰਨਗੇ ਜ਼ਰੂਰ ਜੀ। ਬਾਕੀ ਅਸੀਂ ਸਿੱਖ ਸੰਗਤਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਬਾਬਾ ਜੀ ਦੀ ਸੇਵਾ ਕਰੋ, ਕਿਉਂਕਿ ਜੇ ਗੁਰੂ ਦਾ ਵਜ਼ੀਰ ਹੀ ਨਾ ਇਹ ਕਰਨ ਜੋਗਾ ਹੋਇਆ ਤੇ ਹੋਰ ਸੇਵਾ ਕਿੱਦਾਂ ਕਰੂਗਾ? ਗੁਰੂ ਦੇ ਵਜ਼ੀਰ ਨੇ ਹੀ ਗੁਰੂ ਦੀ ਸੇਵਾ ਕਰਨੀ ਆ, ਤੇ ਉਹਦਾ ਘਰ ਬਾਹਰ ਹੀ ਕੋਈ ਨਾ ਹੋਇਆ ਤੇ ਉਹ ਸੇਵਾ ਕਿੰਨੀ ਕਰੂਗਾ? ਵੀ ਬਾਬਾ ਜੀ ਦੀ ਵੱਧ ਤੋਂ ਵੱਧ ਮਦਦ ਕਰੋ। ਇਹਨਾਂ ਦੇ ਤੁਹਾਨੂੰ ਅਸੀਂ ਨੰਬਰ ਵੀ ਦੇ ਦਿੰਦੇ ਆ, ਤੇ ਪਾ ਦਾਂਗੇ, ਤੇ ਸਿੱਧੇ ਪੈਸੇ ਤੁਸੀਂ ਬਾਬਾ ਜੀ ਦੇ ਖਾਤੇ 'ਚ ਪਾ ਸਕਦੇ ਜੇ। ਤੇ ਇਹ ਬਹੁਤ ਤਗੜੀ ਗੱਲ ਹੈ, ਜੇ ਗੁਰੂ ਦੇ ਵਜ਼ੀਰ ਦਾ ਉਹ ਘਰ ਬਣਿਆ ਹੋਊਗਾ ਤੇ ਸੇਵਾ ਵੀ ਮਨ ਤਨ ਦੇ ਨਾਲ ਕਰੂਗਾ। ਅਸੀਂ ਜਥੇਬੰਦੀਆਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਬਾਬਾ ਦਲਵਿੰਦਰ ਸਿੰਘ ਦੀ ਵੱਧ ਤੋਂ ਵੱਧ ਮਦਦ ਕਰੋ, ਕਿਉਂਕਿ ਇਹਦਾ ਸੋਹਣਾ ਘਰ ਬਣ ਜੇ, ਸੋਹਣਾ ਗੁਰੂ ਘਰ ਵੀ ਬਣ ਰਿਹਾ ਵਾ, ਤੇ ਸੇਵਾਵਾਂ ਵਧੀਆ ਤਰੀਕੇ ਨਾਲ ਕਰੇ। ਬਾਬਾ ਜੀ ਤੁਹਾਂ ਵੀ ਸਤਿਕਾਰ ਕਮੇਟੀ ਵਾਲਿਆਂ ਅਗਾੜੀ ਬੇਨਤੀ ਕੀਤੀ ਹੈ, ਬਾਬਾ ਜੀ ਨੇ ਵੀ ਕੀਤੀ ਹੈ, ਅਸੀਂ ਵੀ ਨਗਰ ਵੱਲੋਂ ਪੂਰੇ ਪਿੰਡ ਵੱਲੋਂ ਇਹ ਕਰਦੇ ਹਾਂ ਵੀ ਭਾਈ ਬਲਬੀਰ ਸਿੰਘ ਮੁਸਲ ਜੀ ਉਹ ਬਹੁਤ ਹੀ ਵਧੀਆ ਤੇ ਸਿਆਣੇ ਸੂਝਦਾਰ ਬੰਦੇ ਨੇ, ਉਹ ਲੋਕਾਂ ਗਰੀਬਾਂ ਦੀ ਮਦਦ ਕਰਦੇ ਨੇ ਬਹੁਤ ਜ਼ਿਆਦੀ। ਅਸੀਂ ਉਹਨਾਂ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਵੀ ਪਿੰਡ ਦੇ ਬਾਬਾ ਜੀ ਦੀ ਮਦਦ ਕੀਤੀ ਜਾਵੇ, ਤਾਂ ਕਿ ਇਹਨਾਂ ਦਾ ਘਰ ਬਣ ਜਾਵੇ ਤੇ ਇਹ ਵੀ ਮਨ ਖੁਸ਼ੀ ਮਨ ਨਾਲ ਗੁਰੂ ਘਰ ਦੀ ਸੇਵਾ ਕਰਨ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।